ਤੇ ਲਓ ਜੀ, ਦੇਖੋ ਹੁਣ ਆਪਾਂ ਇੱਥੇ ਕੰਜਕਾਂ ਬਿਠਾਣੀਆਂ ਨੇ।
ਮੈਂ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ ਹੈਪੀ
ਤੇ ਲਓ ਜੀ, ਦੇਖੋ ਹੁਣ ਆਪਾਂ ਇਹ ਪਲੇਟਾਂ ਲਿਆਂਦੀਆਂ ਸੀਗੀਆਂ ਕੰਜਕਾਂ ਨੂੰ ਦੇਣ ਲਈ। उधर से इधर आ जाना बाद में। ਤੇ ਹਾਂਜੀ ਗਾਇਸ, ਕਿਵੇਂ ਹੋ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੇ ਇੱਕ ਹੋਰ ਘੈਂਟ ਜਿਹੇ ਵਲੌਗ 'ਚ। ਤੇ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਹੈਪੀ ਨਵਰਾਤਰੀ। ਤੇ ਅੱਜ ਕੰਜਕਾਂ ਨੇ, ਠੀਕ ਹੈ ਜੀ, ਤੇ ਇਸ ਕਰਕੇ ਅੱਜ ਆਪਾਂ ਕੰਜਕਾਂ ਬਿਠਾਵਾਂਗੇ। ਤੇ ਸਾਹਿਲ ਗਿਆ ਹੋਇਆ ਵਾ ਕੰਜਕਾਂ ਨੂੰ ਲੈਣ ਲਈ। ਤੇ ਦੇਖੋ ਜੀ, ਇੱਧਰ ਹੁਣ ਮੰਮਾ ਪੂਰੀਆਂ ਬਣਾਉਂਦੇ ਪਏ ਨੇ, ਤਿਆਰੀ ਵਗੈਰਾ ਕਰਦੇ ਪਏ ਨੇ। ਤੇ ਦੇਖੋ ਜੀ, ਪੂਰੀਆਂ ਬਣ ਰਹੀਆਂ ਨੇ। ਲਓ ਜੀ, ਚੈੱਕ ਕਰੋ ਫਿਰ। ਮੰਮਾ, ਤੁਸੀਂ ਫਿਰ ਕੰਜਕਾਂ ਨੂੰ ਕੀ ਕਹਿਣਾ ਚਾਹੋਗੇ? ਹੈਂ?
ਮੈਂ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ ਹੈਪੀ ਨਵਰਾਤਰੇ।
ਬਸ?
ਹੋਰ ਕੀ।
ਮੈਨੂੰ ਤਾਂ ਲੱਗਾ ਮੰਮਾ ਕੁਝ ਹੋਰ ਕਹਿਣਗੇ, ਪਰ ਮੰਮਾ ਨੇ ਇੱਕੋ ਵਾਰ 'ਚ ਹੀ, ਮਤਲਬ ਸ਼ਾਰਟ 'ਚ ਹੀ ਗੱਲ ਨਿਬੇੜਤੀ ਸਾਰੀ। ਤੇ ਹੁਣ ਆਪਾਂ ਤੁਹਾਨੂੰ Tyson ਨਾਲ ਮਿਲਾਉਂਦੇ ਆ। ਤੇ Tyson ਦੇਖੋ ਵਿਚਾਰਾ ਬਾਹਰ ਬੈਠਾ, ਕਿਉਂਕਿ ਫਿਰ ਅੰਦਰ ਯਾਰ ਇਹਨੇ ਘੁੰਮੀ ਜਾਣਾ ਬਾਰ-ਬਾਰ, ਹਨਾ। ਤੇ ਇਸ ਕਰਕੇ ਫਿਰ ਇੱਕ ਜਗ੍ਹਾ ਟਿਕ ਕੇ ਇਹਨੇ ਬੈਠਣਾ ਨਹੀਂ ਹੈਗਾ, ਤਾਂ ਕਰਕੇ ਫਿਰ। ਓਏ ਚੱਲ Tyson, ਉਹ ਉਹਨੂੰ ਵੱਡੇ ਕੁੱਤੇ ਨੂੰ ਦੇਖ ਕੇ। Tyson, Tyson, ਨੋ। Tyson, ਇੱਧਰ ਫਿਰ ਦੇਖ, ਮੈਂ ਆ ਗਿਆ। ਚੱਲ ਓਏ ਤੇਰੀ। ਉਹ ਵੀ ਖੜਾ ਹੀ ਹੈ ਜਾਣ ਕੇ ਪੰਗੇ ਲੈਣ ਲਈ। ਚੱਲ ਜਾ ਇੱਥੋਂ, ਲੱਪੜ ਐਸੇ ਮਾਰੂੰਗਾ ਨਾ ਮੈਂ। ਬਸ, ਬਸ। Tyson, ਇੱਧਰ ਆ। ਬੱਬੂ, ਓਏ, ਇੱਧਰ ਆ ਮੇਰੇ ਕੋਲ। ਦੇਖ ਵੇ, ਮੈਂ ਮਾਰੂੰਗਾ। ਚੁੰਮੀਆਂ ਮੰਗਦਾ ਯਾਰ। ਇੱਧਰ ਆ ਤੇ ਫਸਾ ਕੇ ਬਹਿ ਗਿਆ ਨਾ ਆਪਦੇ। ਕੀ ਹੋਇਆ? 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 ਬਸ। ਕੀ ਹੋਇਆ? ਇਹ ਬਾਹਰ ਬੈਠਾ ਆਰਾਮ ਨਾਲ, ਬਾਹਰ ਬੈਠਾ ਦੇਖੀ ਜਾਂਦਾ ਆਲੇ ਦੁਆਲੇ ਬਸ ਨਜ਼ਾਰੇ ਨਾਲ ਯਾਰ। ਹਾਂ, ਹਾਂ। ਚੱਲਿਆ ਯਾਰ ਮੈਂ, ਤੂੰ ਚੁੰਮੀਆਂ ਬਹੁਤ ਲੈਨਾ ਐਵੇਂ। ਛੱਡ ਮੈਨੂੰ। ਬਹਿ ਗਿਆ ਆਰਾਮ ਨਾਲ। ਓਏ ਧਿਆਨ ਨਾਲ। ਤੇ ਲਓ ਜੀ, ਦੇਖੋ ਹੁਣ ਆਪਾਂ ਇੱਥੇ ਕੰਜਕਾਂ ਬਿਠਾਣੀਆਂ ਨੇ ਤੇ ਇਸ ਕਰਕੇ ਆਪਾਂ ਮੰਜਾ ਬਾਹਰ ਕੱਢਣ ਲੱਗੇ ਆਂ, ਕਿਉਂਕਿ ਫਿਰ ਮੰਜੇ ਕਰਕੇ ਔਖਾ ਹੋ ਜਾਣਾ ਨਾ, ਇਸ ਕਰਕੇ ਫਿਰ ਪਾਪਾ ਮੰਜਾ ਹੁਣ ਬਾਹਰ ਕੱਢ ਰਹੇ ਨੇ। ਤੇ ਇੱਥੇ ਹੁਣ ਆਪਾਂ ਵਿਛਾਵਾਂਗੇ ਚਾਦਰਾਂ, ਠੀਕ ਹੈ ਜੀ। ਤੇ ਇੱਥੇ ਕੰਜਕਾਂ ਨੂੰ ਪੂਜਾਂਗੇ ਆਪਾਂ, ਇੱਥੇ ਬਿਠਾਵਾਂਗੇ ਕੰਜਕਾਂ ਨੂੰ, ਠੀਕ ਹੈ ਜੀ। ਤੇ ਉੱਥੇ ਮਾਤਾ ਜੀ ਨੇ, ਤੇ ਉੱਥੇ ਆਪਾਂ ਮੱਥਾ ਟੇਕ ਕੇ ਨਾ ਮਾਤਾ ਜੀ ਨੂੰ, ਫਿਰ ਆਪਾਂ ਕੰਜਕਾਂ ਪੂਜਾਂਗੇ। ਤੇ ਬਾਹਰ ਸਾਹਿਲ ਖੜਿਆ ਵਾ ਕੰਜਕਾਂ ਨੂੰ ਲੈਣ ਲਈ, ਕਿਉਂਕਿ ਸਾਹਮਣੇ ਵਾਲੇ ਸਾਡੇ ਘਰ 'ਚ ਨਾ ਉੱਥੇ ਕੰਜਕਾਂ ਹਲੇ ਉੱਥੇ ਨੇ, ਤੇ ਇਸ ਕਰਕੇ ਅਸੀਂ, ਸਾਹਿਲ ਕਹਿ ਰਿਹਾ ਵਾ ਵੀ ਉੱਥੋਂ ਸਿੱਧਾ ਇੱਧਰ ਲੈ ਕੇ ਆਣੀਆਂ ਨੇ। ਤੇ ਲਓ ਜੀ, ਦੇਖੋ ਹੁਣ ਆਪਾਂ ਇਹ ਪਲੇਟਾਂ ਲਿਆਂਦੀਆਂ ਸੀਗੀਆਂ ਕੰਜਕਾਂ ਨੂੰ ਦੇਣ ਲਈ, ਤੇ ਹੁਣ ਮਾਤਾ ਰਾਣੀ ਮੂਹਰੇ ਰੱਖਾਂਗੇ, ਠੀਕ ਹੈ ਜੀ। ਤੇ ਫਿਰ ਜਦੋਂ ਕੰਜਕਾਂ ਆਣਗੀਆਂ ਨਾ, ਫਿਰ ਉਹਨਾਂ ਨੂੰ ਦੇਵਾਂਗੇ ਆਪਾਂ ਇਹਨਾਂ 'ਚ ਪ੍ਰਸ਼ਾਦ। ਇਹਨਾਂ 'ਚ ਪ੍ਰਸ਼ਾਦ ਪਾ ਕੇ ਫਿਰ ਆਪਾਂ ਕੰਜਕਾਂ ਨੂੰ ਦੇਵਾਂਗੇ। ਤੇ ਉੱਧਰ ਦੇਖੋ ਹੁਣ ਸਾਰੀਆਂ ਤਿਆਰੀਆਂ ਹੁੰਦੀਆਂ ਪਈਆਂ ਨੇ, ਠੀਕ ਹੈ ਜੀ। ਤੇ ਇੱਧਰ ਮਾਤਾ ਜੀ ਦੇ ਦਰਸ਼ਨ ਕਰ ਲਓ ਤੁਸੀਂ।
ਤੇ ਲਓ ਜੀ ਮਿੱਤਰੋ, ਫਿਰ ਗੁਰਨੂਰ ਨੂੰ ਮਿਲੋ। ਹਾਂਜੀ, ਫਿਰ ਕਿਵੇਂ ਹੋ ਉਸਤਾਦ ਜੀ?
ਭਾਈ ਵਧੀਆ ਜੀ।
ਕਾਇਮ ਹੋ? ਤੇ ਅੱਜ ਮੈਂ ਕੀ ਕਰਨਾ?
ਅੱਜ ਕੁਛ ਨਹੀਂ।
ਕੰਜਕਾਂ ਨਹੀਂ ਬਿਠਾਣੀਆਂ?
ਬਿਠਾਣੀਆਂ।
ਬਿਠਾਣੀਆਂ ਮੈਂ ਫਿਰ ਲਿਆਓ।
ਕਿਆ?
ਹੈਂ?
ਕਿਆ?
ਕੰਜਕਾਂ, ਹੋਰ ਕੀ।
ਕੰਜਕਾਂ ਲੱਭਦੇ ਆ।
ਕੰਜਕਾਂ ਲੱਭਦੇ ਆ। ਤਿਆਰੀਆਂ ਤੁਰੀਆਂ ਹੋ ਗਈਆਂ ਸਾਰੀਆਂ? ਹੈਂ? ਉਹਦੇ ਪਿੱਛੇ ਗਾਈਂ ਆ ਗਈ।
ਸ਼ੁੱਗੂ।
ਇਹ ਬੈਠਾ ਹੁਣ ਆਰਾਮ ਨਾਲ ਟੇਕ ਕੇ, ਸ਼ੁਕਰ ਆ। ਇਹਦਾ ਪਹਿਲਾਂ ਤਾਂ ਨਾ ਕੁੱਤਾ ਇੱਕ ਆਇਆ ਸੀਗਾ, ਉਹਨੂੰ ਦੇਖ ਕੇ ਭੌਂਕੀ ਜਾ ਰਿਹਾ ਸੀਗਾ, ਉਹਦੇ ਵੱਲ ਨੂੰ ਭੱਜਦਾ ਫਿਰਦਾ ਸੀ। ਸਾਡਾ ਟਿੰਗੂ, ਟਿੰਗੂ, ਟਿੰਗੂ।
ਇਹ ਸਾਡਾ ਟਿੰਗੂ ਆ,
ਇਹਨੂੰ ਤਾਂ ਅਸੀਂ ਇਹਨੂੰ ਅਲੱਗ-ਅਲੱਗ ਨਾਮਾਂ ਤੋਂ ਬੁਲਾਉਂਦੇ ਆਂ ਅਸੀਂ।
ਮੈਂ ਪਤਾ ਇਹਨੂੰ
ਕਦੇ ਇਹਨੂੰ ਅਸੀਂ ਟਿੰਗੂ, ਮੈਂ ਤਾਂ ਜ਼ਿਆਦਾਤਰ ਟਿੰਗੂ ਕਹਿਨਾ ਤੇ ਨਾਮ ਓਦਾਂ ਇਹਦਾ Tyson ਰੱਖਿਆ ਵਾ ਸੀ ਤੇ ਮੰਮਾ ਟਾਈਸੂ ਟਾਈਸੂ ਕਹਿੰਦੇ ਰਹਿੰਦੇ। ਤੂੰ ਕੀ ਕਹਿਨਾ? ਇਹ ਬੁੱਗੂ ਬੁੱਗੂ ਕਹਿੰਦਾ ਰਹਿੰਦਾ ਵਾ।
ਟਾਈਸੂ ਮੇਰਾ
ਟਾਈਸੂ, ਮੇਰਾ ਬੁੱਗੂ, ਮੇਰਾ ਲਾਡੀ, ਮੇਰਾ ਸੋਨਾ। ਮੈਂ ਵੀ ਏਦਾਂ ਹੀ ਕਹਿੰਦਾ ਰਹਿੰਦਾ, ਅਲੱਗ-ਅਲੱਗ ਨਾਮਾਂ ਤੋਂ ਬੁਲਾਉਂਦੇ ਇਹਨੂੰ। ਆਪਦੇ ਹਰੇਕ ਨਾਮ ਪਤਾ ਵਾ ਨਾਲੇ, ਦੇਖ ਲਓ।
ਇਹ ਵੀ ਸ਼ਿਗੂ। ਭਾਈ, ਜਦੋਂ ਮੈਂ ਆਉਣਾ ਹੁੰਦਾ ਨਾ ਸਕੂਲੋਂ, ਬੜਾ ਮੱਛਰਦਾ ਏ।
ਹੈਂ?
ਜਦੋਂ ਮੈਂ ਸਕੂਲੋਂ ਆਉਣਾ ਹੁੰਦਾ, ਬਹੁਤ ਮੱਛਰਦਾ ਏ।
ਅੱਛਾ।
ਫਿਰ ਮੱਛਰ ਵੀ ਜਾਂਦਾ, ਬਹੁਤ ਮੱਛਰਦਾ।
ਹਾਂ, ਏਦਾਂ ਹੀ ਆ, ਏਦਾਂ ਹੀ ਆ। ਸਾਨੂੰ ਵੀ ਦੇਖ ਕੇ ਇੰਨਾ ਚਾਅ ਚੜ੍ਹਦਾ ਨਾ, ਮਤਲਬ ਇੱਕ ਹਿਸਾਬ ਦਾ ਏਦਾਂ ਹੀ ਆ ਨਾ, ਜਿੱਦਾਂ ਆਪਾਂ ਨੂੰ ਜਿੱਦਾਂ ਕੋਈ ਨਵੀਂ ਚੀਜ਼ ਮਿਲਦੀ ਹੈ ਨਾ, ਆਪਾਂ ਨੂੰ ਜਦੋਂ ਛੋਟੇ ਹੁੰਦੇ ਆਪਾਂ ਨੂੰ ਕੋਈ ਨਵੀਂ ਚੀਜ਼ ਮਿਲਦੀ ਸੀ, ਆਪਾਂ ਨੂੰ ਚਾਅ ਚੜ੍ਹ ਜਾਂਦਾ ਸੀਗਾ ਵੀ ਆਪਾਂ ਨੂੰ ਨਵੀਂ ਚੀਜ਼ ਮਿਲੀ ਹੈ ਨਾ। ਏਦਾਂ ਹੀ ਹੁਣ ਇਹਨੂੰ ਆ ਵੀ ਆਪਾਂ ਹੁਣ ਜੇ ਇਹਨੂੰ ਦੇਖ ਕੇ ਆਪਾਂ ਚਾਅ ਦਿਖਾਵਾਂਗੇ ਨਾ, ਇਹਨੂੰ ਦੇਖ ਕੇ ਆਪਾਂ ਵੀ ਆਪਣਾ ਚਾਅ ਦਿਖਾਵਾਂਗੇ ਵੀ ਹਾਂ Tyson, ਹਨਾ, ਉਦਾਂ ਫਿਰ ਇਹ ਵੀ ਆਪਾਂ ਨੂੰ ਦੇਖ ਕੇ ਚਾਅ ਦਿਖਾਊਗਾ ਵੀ ਹਾਂ ਵੀ ਮੈਨੂੰ ਵੀ ਮਤਲਬ ਕਿੰਨਾ ਚਾਅ ਆ। ਦੇਖੋ ਜੀ, ਕੰਜਕਾਂ ਹੁਣ ਉਧਰੋਂ ਆਈਆਂ ਨੇ, ਇੱਧਰ ਚੱਲੀਆਂ ਨੇ। उधर से इधर आ जाना, ठीक है? उधर से इधर आ जाना बाद में। हाँ, ठीक है, आ जाओ जल्दी से। ਤੇ ਦੇਖੋ ਜੀ, ਕੰਜਕਾਂ ਹੁਣ ਉਧਰ ਚੱਲੀਆਂ ਨੇ ਤੇ ਉਧਰੋਂ ਮੈਂ ਕਹਿ ਤਾ ਹੁਣ ਇੱਧਰ ਆਣਗੇ ਤੇ ਆਪਾਂ ਹੁਣ ਫਟਾਫਟ ਤਿਆਰੀ ਵਗੈਰਾ ਕਰਦੇ ਆਂ, ਠੀਕ ਹੈ, ਤੇ ਫਿਰ ਕੰਜਕਾਂ ਨੂੰ ਪੂਜਦੇ ਆਂ ਆਪਾਂ। ਤੇ ਹੁਣ Tyson ਨੂੰ ਮੈਂ ਉੱਪਰ ਲੈ ਕੇ ਆਇਆ ਵਾਂ, ਕਿਉਂਕਿ ਥੱਲੇ ਕੰਜਕਾਂ ਆ ਗਈਆਂ ਨੇ ਤੇ ਫਿਰ ਉਹ ਡਰਦੀਆਂ ਪਈਆਂ ਨੇ ਨਾ Tyson ਤੋਂ, ਇਸ ਕਰਕੇ ਹੁਣ ਇਹਨੂੰ ਮੈਂ ਉੱਪਰ ਲੈ ਕੇ ਆਇਆ ਵਾਂ ਤੇ ਇਹਨੂੰ ਥੋੜ੍ਹੀ ਦੇਰ ਹੁਣ ਉੱਪਰ ਹੀ ਰੱਖਾਂਗੇ, ਕਿਉਂਕਿ ਜੇ ਥੱਲੇ ਛੱਡਿਆ ਤਾਂ ਥੱਲੇ ਤੁਹਾਨੂੰ ਪਤਾ ਹੋਣਾ ਨੀਚੇ ਬਹਿਣਾ ਕੰਜਕਾਂ ਨੇ ਤੇ ਫਿਰ ਨੀਚੇ ਤੁਹਾਨੂੰ ਪਤਾ ਇਹਨੂੰ ਘੁੰਮੀ ਜਾਣਾ ਵਾ ਤੇ ਉਹ ਵਿਚਾਰੇ ਡਰਦੇ ਵੀ ਪਏ ਨੇ ਇਹਦੇ ਤੋਂ। ਤੇ ਹੁਣ ਇਹਨੂੰ ਉੱਪਰ ਰੱਖਦੇ ਆਂ ਥੋੜ੍ਹੀ ਦੇਰ। ਇੱਥੇ ਹੀ ਰਹਿ ਹੁਣ, ਠੀਕ ਹੈ? ਚੱਲਿਆ ਥੱਲੇ ਮੈਂ, ਥੱਲੇ ਚੱਲਿਆ ਮੈਂ, ਇੱਥੇ ਘੁੰਮੀ ਚੱਲ ਹੁਣ ਤੂੰ। Bye Tyson, bye bye. ਇੱਥੇ ਘੁੰਮ ਹੁਣ ਉੱਪਰ ਤੂੰ, ਬਹੁਤ ਭੱਜਦਾ ਨਾਲੇ ਉੱਪਰ ਵੀ। ਤੇ ਲਓ ਜੀ, ਦੇਖੋ ਕੰਜਕਾਂ ਹੁਣ ਆ ਗਈਆਂ ਨੇ। ਹੁਣ ਪਾਪਾ ਕੰਜਕਾਂ ਦੇ ਪੈਰ ਧੋ ਰਹੇ ਨੇ, ਠੀਕ ਹੈ ਜੀ, ਤੇ ਫਿਰ ਉਹਨਾਂ ਨੂੰ ਅੰਦਰ ਬਿਠਾਨੇ ਆਂ ਤੇ ਆਪਣੀ ਕੰਜਕਾਂ ਪੂਜਦੇ ਆਂ ਫਿਰ ਆਪਾਂ।
ये भाई बहन है, हम दोनों कल्ले कल्ले।
अच्छा।
हम दोनों कल्ले कल्ले।
इधर?
इधर हम दोनों।
हैं?
इधर हम।
तुम दोनों बहन भाई, तुम बेटा अकेले, दोनों इकट्ठे ही हो एक तरह के। ठीक है।
क्या हुआ? ये क्यों रो रही है? ਲਓ ਜੀ, ਦੇਖੋ ਹੁਣ ਇੱਧਰ ਸਾਰੀਆਂ ਤਿਆਰੀਆਂ ਹੋ ਗਈਆਂ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਪ੍ਰਸ਼ਾਦ ਵੀ ਲਿਆਂਦਾ ਵਾ, ਤੇ ਹੁਣ ਪ੍ਰਸ਼ਾਦ ਪਹਿਲਾਂ ਮਾਤਾ ਜੀ ਨੂੰ ਚੜ੍ਹਾਉਂਦੇ ਆ, ਮੱਥਾ ਟੇਕਦੇ ਆ। ਤੇ ਫਿਰ ਦੇਖੋ ਜੀ, ਇੱਥੇ ਕੰਜਕਾਂ ਵੀ ਆ ਗਈਆਂ ਨੇ ਹੁਣ। ਦੇਖੋ, ਕੰਜਕਾਂ ਵੀ ਹੁਣ ਆ ਗਈਆਂ ਨੇ, ਠੀਕ ਹੈ ਜੀ। ਤੇ ਹੁਣ ਮਾਤਾ ਜੀ ਨੂੰ ਮੱਥਾ ਟੇਕ ਕੇ।
ਆਉਣਾ।
ਉਹ ਬੜਾ ਸੋਹਣਾ ਲੱਗਦਾ ਟਿੱਕਾ ਲਾ ਕੇ।
ਹਾਂ।
ਉਹ ਤੂੰ ਵੀ ਕੰਜਕਾਂ ਚੋਂ ਆਨਾ ਵਾ?
ਓਏ, ਮੱਥਾ ਟੇਕੋ।
ਹੈਂ?
ਤੇ ਲਓ ਜੀ ਦੇਖੋ ਹੁਣ Tyson ਥੱਲੇ ਆ ਗਿਆ, ਇਹਨੂੰ ਥੱਲੇ ਲਿਆਂਦਾ ਸੀ, ਉੱਪਰ ਬੈਠਾ ਰੌਲਾ ਬਹੁਤ ਪਾ ਰਿਹਾ ਸੀਗਾ ਇਹ, ਤੇ ਉਹਨਾਂ ਨੂੰ ਥੱਲੇ ਲੈ ਕੇ ਆਇਆ ਮੈਂ ਤੇ ਹੁਣ ਮਾੜਾ ਟੇਕ ਕੇ ਬੈਠਾ ਵਾ। ਤੇ ਇਹਨੂੰ ਵੀ ਹੁਣ ਆਪਾਂ ਪ੍ਰਸ਼ਾਦ ਦੇ ਦਿੱਤਾ, ਪਰ ਖਾਂਦਾ ਨਹੀਂ ਪਿਆ ਹੈਗਾ। ਉਧਰ ਪਾ ਕੇ ਰੱਖਿਆ ਹੋਇਆ ਇਹਦੇ ਲਈ, ਪਰ ਖਾਂਦਾ ਨਹੀਂ ਪਿਆ ਹੈਗਾ। ਚਲੋ ਕੋਈ ਨੀ, ਜਦੋਂ ਭੁੱਖ ਲੱਗੂਗੀ ਥੋੜੀ ਦੇਰ ਬਾਅਦ ਆਪੇ ਖਾ ਲੂਗਾ, ਹਨਾ ਵੀ, ਹਨਾ ਟਿੰਗੂ ਸਿਆਂ, ਹਨਾ। ਤੇ ਚਲੋ ਵੀ ਮਿੱਤਰੋ, ਬਸ ਇਹ ਸੀ ਅੱਜ ਦੀ ਆਪਣੀ ਵੀਡੀਓ। ਜੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਇੱਕ ਹੋਰ ਘੈਂਟ ਜਿਹੀ ਵੀਡੀਓ ਦੇ ਨਾਲ। Okay bye.